Bedsore ਹੋਏ ਹੋਏ ਆ, ਬੈਕ ਸਾਈਡ ਤੇ ਕੀੜੇ ਪਏ ਹੋਏ ਆ ਬਜ਼ੁਰਗ ਦੇ ਔਰ ਨਗਨ ਅਵਸਥਾ 'ਚ ਪਿਆ, ਔਰ ਸਿਰਫ ਤੇ ਸਿਰਫ ਕੀ ਕਰ ਰਿਹਾ? ਮੌਤ ਦਾ ਇੰਤਜ਼ਾਰ। ਸਿਵਲ ਹਸਪਤਾਲ ਫਿਰ ਖੁੱਲ੍ਹੇ ਕਾਹਦੇ ਵਾਸਤੇ? ਸਿਰਫ ਰੈਫਰ ਕਰਨ ਵਾਸਤੇ ਖੁੱਲ੍ਹਿਆ। ਅੱਜ ਇਹ ਬਜ਼ੁਰਗ ਵਿਚਾਰਾ ਦੁਸਹਿਰੇ ਤੇ ਉਸ ਹੈਲਥ ਡਿਪਾਰਟਮੈਂਟ ਦੇ ਰਾਵਣ ਨੂੰ ਪੁੱਛ ਰਿਹਾ ਵੀ ਉਹ ਰਾਮ ਜੀ ਕਿੱਥੇ ਨੇ ਭਾਈ? ਜੇ ਤੁਹਾਡੇ ਹਸਪਤਾਲ 'ਚ ਪਏ ਮਰੀਜ਼ ਦੇ ਕੀੜੇ ਪੈ ਗਏ, ਫਿਰ ਉਸ ਤੋਂ ਵੱਡੀ ਬੇਸ਼ਰਮੀ, ਚਲੋ ਜੇ ਅਣਗਹਿਲੀ ਹੋ ਗਈ, ਪੈ ਗਏ ਕੀੜੇ, ਫਿਰ ਘੱਟੋ ਘੱਟ ਉਸ ਅਣਗਹਿਲੀ ਨੂੰ ਮਾੜਾ ਜਿਹਾ ਤਾਂ ਦੱਬ ਲਓ। ਇਨਸਾਨੀਅਤ ਦੇ ਨਾਤੇ ਫਸਟ ਏਡ ਤਾਂ ਦੇ ਦਿੰਦੇ, ਇੱਕ ਪੱਟੀ ਤਾਂ ਕਰ ਦਿੰਦੇ, ਕੀੜੇ ਤਾਂ ਕੱਢ ਕੇ ਜ਼ਖਮ ਤਾਂ ਸਾਫ਼ ਕਰ ਦਿੰਦੇ, ਡਾਈਪਰ ਤਾਂ ਲਾ ਦਿੰਦੇ, ਨੰਗਾ ਹੀ ਭੇਜਤਾ ਵਾਪਸ। ਆਹ ਇੱਕ ਪਰਚਾ ਕੱਟਤਾ, ਕੱਲਾ ਕੱਲੀ ਓਪੀਡੀ ਸਲਿੱਪ ਹੀ ਹੈ ਇੱਕ, ਇਹਦੇ ਵਿੱਚ ਕੋਈ ਡਿਸਚਾਰਜ ਕਾਰਡ ਨਹੀਂ ਵੀ ਇਹਨੂੰ ਦਾਖਲ ਨਹੀਂ ਕੀਤਾ ਉਹਨਾਂ ਨੇ, ਔਰ ਚੌਵੀ ਘੰਟੇ ਉੱਥੇ ਰੱਖਿਆ, ਓਪੀਡੀ ਬੇਸ ਤੇ ਹੀ ਲਾਓ, ਐਡਮਿਟ ਹੀ ਨਹੀਂ ਕੀਤਾ ਪੇਸ਼ੈਂਟ, ਹਵਾ 'ਚ ਹੀ ਰੱਖਿਆ। ਕੀੜੇ ਹੀ ਕੀੜੇ ਭਰੇ ਹੋਏ ਆ, ਕੀੜੇ ਕੀੜੇ ਆ ਵਿੱਚ, ਦੇਖੋ ਆਹ ਕੀੜੇ ਕੁਲਬਲ ਕੁਲਬਲ ਕਰਦੇ ਫਿਰਦੇ ਆ ਕੀੜੇ। ਕੋਈ ਪਛਾਣਦਾ ਤਾਂ ਸਾਡੇ ਨੰਬਰ ਸਕਰੀਨ ਤੇ ਵੀ ਦਿੱਤੇ ਹੋਏ ਆ ਤੇ ਸਤਾਨਵੇਂ ਅੱਠ ਸੌ ਤਿੰਨ ਜ਼ੀਰੋ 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 ਇਕਹੱਤਰ, ਬਿਆਸੀ ਅੱਠ ਸੌ ਅਠਤਾਲੀ ਤੇ ਜ਼ੀਰੋ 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 ਇਕਹੱਤਰ, ਇਹਨਾਂ ਨੰਬਰਾਂ ਤੇ ਸੰਪਰਕ ਵੀ ਕਰਿਓ ਜੇ ਕੋਈ ਬਾਪੂ ਜੀ ਦੇ ਚਿਹਰੇ ਨੂੰ ਪਛਾਣਦਾ, ਤਾਂ ਜੋ ਆਪਾਂ ਇਹਦੇ ਪਰਿਵਾਰ ਤੱਕ ਪਹੁੰਚ ਕਰ ਸਕੀਏ। ਇਨਸਾਨ ਕੀੜਿਆਂ ਨਾਲ ਖਾਧਾ ਗਿਆ, ਤੁਸੀਂ ਛੁੱਟੀ ਦੇ ਰਹੇ ਹੋ ਉਹਨੂੰ, ਲਾਹਨਤ ਆ ਤੁਹਾਡੇ ਤੇ ਜੇ ਤੁਸੀਂ ਆਪਣੀ ਡਿਊਟੀ ਵੀ ਨਹੀਂ ਪੂਰੀ ਕਰ ਪਾ ਰਹੇ।
ChuharMajra.
ਚੂੜ ਮਾਜਰਾ।
ਚੂੜ ਮਾਜਰਾ ਪਿੰਡ ਆ, ਨਾਂ ਕੀ ਹੈ ਬਾਬਾ ਜੀ?
आपका नाम क्या है?
ਸ਼ੰਕਰ।
शंकर।
शंकर। आपका बेटा है कोई?
ਇੱਕ ਮੁੰਡਾ।
क्या नाम है उसका?
ਭੋਲਾ।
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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿੱਥੇ ਦੁਸਹਿਰਾ ਵਾ, ਸੰਗਤਾਂ ਜਾ ਰਹੀਆਂ, ਅੱਜ ਅਸੀਂ ਵੀ ਇੱਥੇ ਦੁਸਹਿਰਾ ਮਨਾ ਰਹੇ ਸੀ ਚਿੱਟੇ ਦਾ ਪੁਤਲਾ ਫੂਕ ਕੇ, ਪਰ ਉੱਥੇ ਹੀ ਅੱਜ ਅਸੀਂ ਹਜੇ ਇੱਧਰ ਸਾਰੇ ਰੁੱਝੇ ਹੋਏ ਸੀ। ਇਹ ਭੈਣਾਂ ਸਾਡੀਆਂ ਰਾਜਪੁਰੇ ਤੋਂ, ਪਟਿਆਲੇ ਜ਼ਿਲ੍ਹੇ ਤੋਂ ਇੱਕ ਬਜ਼ੁਰਗ ਨੂੰ ਲੈ ਕੇ ਇੱਥੇ ਪਹੁੰਚੀਆਂ ਜਿਹਦੇ ਕੀੜੇ ਪਏ ਹੋਏ ਨੇ। ਇਹ ਭੈਣ ਟੀਚਰ ਆ। ਭੈਣ ਕਹਿੰਦੀ ਮੈਂ ਕਿਸੇ ਹੋਰ ਮਰੀਜ਼ ਦਾ ਪਤਾ ਲੈਣ ਪਹੁੰਚੀ ਸੀ ਉੱਥੇ ਰਾਜਪੁਰੇ ਸਿਵਲ ਹਸਪਤਾਲ 'ਚ। ਉੱਥੇ ਬਜ਼ੁਰਗ ਸ਼ੰਕਰ ਨਾਂ ਦਾ ਬਜ਼ੁਰਗ ਪਿਆ, ਕੈਥਲ ਜ਼ਿਲ੍ਹਾ ਹਰਿਆਣੇ ਦਾ ਦੱਸਦਾ ਆਪਣੇ ਆਪ ਨੂੰ, ਤੇ ਕਿਹੜਾ ਪਿੰਡ ਦੱਸਦਾ ਸੀ?
ਚੂੜ ਮਾਜਰਾ।
ਚੂੜ ਮਾਜਰਾ ਪਿੰਡ ਦੱਸਦਾ ਸੀ। ਤੇ ਇਹਦੇ ਬੈੱਡ ਸੋਰ ਹੋਏ ਹੋਏ ਆ, ਬੈਕ ਸਾਈਡ ਤੇ ਕੀੜੇ ਪਏ ਹੋਏ ਆ ਬਜ਼ੁਰਗ ਦੇ, ਔਰ ਨਗਨ ਅਵਸਥਾ 'ਚ ਪਿਆ।
ਔਰ ਸਿਰਫ ਤੇ ਸਿਰਫ ਕੀ ਕਰ ਰਿਹਾ? ਮੌਤ ਦਾ ਇੰਤਜ਼ਾਰ। ਔਰ ਆਪਣੇ ਨੂੰ ਤਾਂ ਛੱਡ ਹੀ ਦਿੱਤਾ, ਪਰ ਸਾਡੇ ਸਮਾਜ ਨੇ, ਸਾਡੇ ਸਿਸਟਮ ਨੇ ਵੀ ਛੱਡਤਾ ਇਹਨੂੰ। ਰਾਜਪੁਰੇ ਸ਼ਹਿਰ ਦੇ ਵਿੱਚ ਮੈਂ ਐਸਐਮਓ ਸਾਹਿਬ ਨੂੰ, ਪਟਿਆਲੇ ਦੇ ਐਸਐਮਓ ਸਾਹਿਬ ਨੂੰ ਬੇਨਤੀ ਕਰਦਾ, ਮੈਂ ਸੀਐਮ ਸਾਹਿਬ ਨੂੰ, ਹੈਲਥ ਮਿਨਿਸਟਰ ਸਾਹਿਬ ਨੂੰ ਬੇਨਤੀ ਕਰਦਾ, ਜੇ ਅੱਜ ਸਰਕਾਰੀ ਹਸਪੀਟਲਾਂ ਦੇ ਵਿੱਚੋਂ ਇਸ ਤਰ੍ਹਾਂ ਮਰੀਜ਼ਾਂ ਨੂੰ ਲੈ ਕੇ ਆਉਣਾ ਪਊਗਾ ਤਾਂ ਫਿਰ ਮਰੀਜ਼ ਜਾਣਗੇ ਕਿੱਥੇ ਹੋਰ ਭਾਈ? ਇਹ ਭੈਣ ਸਿਵਲ ਹਸਪੀਟਲ ਤੋਂ ਲੈ ਕੇ ਆਏ ਹੋ ਨਾ ਭੈਣੇ, ਰਾਜਪੁਰੇ ਤੋਂ?
ਹਾਂਜੀ ਸਰ। ਜੀ।
ਉਹਨਾਂ ਨੇ ਛੁੱਟੀ ਦੇ ਦਿੱਤੀ ਤੁਹਾਡੇ?
ਹਾਂਜੀ, ਉਹ ਕਹਿੰਦੇ ਕਿ ਰੈਫਰ।
ਡਿਸਚਾਰਜ ਕਰਤਾ ਜੀ ਉਹਨਾਂ ਨੂੰ।
ਜਿੱਥੇ ਲੈ ਕੇ ਜਾਣਾ ਤੁਸੀਂ ਲੈ ਜਾਓ। ਦੇਖੋ, ਕੋਈ ਰਿਸ਼ਤਾ ਨਹੀਂ, ਕੋਈ ਲਿਹਾਜ਼ ਨਹੀਂ, ਸਿਰਫ ਇਨਸਾਨੀਅਤ ਦੇ ਨਾਤੇ ਇਹਨਾਂ ਨੇ ਆਵਾਜ਼ ਚੁੱਕੀ ਤੇ ਇਹਨਾਂ ਦੇ ਨਾਲ ਹੀ ਭੇਜਤਾ ਛੁੱਟੀ ਕਰਕੇ। ਹਾਲਾਂਕਿ ਇਸ ਬਜ਼ੁਰਗ ਦੇ ਕੋਈ ਮੇਜਰ ਪ੍ਰੋਬਲਮ ਨਹੀਂ, ਇਹਦੇ ਕੋਈ ਇਹ ਨਹੀਂ ਹੈਗਾ ਵੀ ਇਹਦੇ ਕੋਈ ਕੈਂਸਰ ਆ ਜਾਂ ਇਹਦੇ ਕੋਈ ਬਹੁਤ ਵੱਡੀ ਮੇਜਰ ਹੈਗੀ ਆ ਬਿਮਾਰੀ। ਇਹਦੇ ਜਿਹੜੇ ਕੀੜੇ ਪਏ ਆ, ਜਿਹੜੇ ਇਹਦੇ ਬੈੱਡ ਸੋਰ ਹੋਏ ਆ, ਉਹ ਕੇਅਰ ਨਾ ਹੋਣ ਕਰਕੇ ਹੋਏ ਆ। ਔਰ ਇਹਦਾ ਚੂਲਾ ਟੁੱਟਿਆ ਹੋਇਆ ਵਾ, ਚੂਲੇ ਦੀ ਸਰਜਰੀ ਜੇ ਸਾਡੇ ਰਾਜਪੁਰੇ ਸ਼ਹਿਰ ਵਰਗੇ ਜਿਹੜੇ ਸਿਵਲ ਹਸਪੀਟਲ ਆ ਉਹਨਾਂ ਦੇ ਵੱਡੇ, ਜਾਂ ਜਗਰਾਉਂ, ਰਾਜਪੁਰਾ ਹੋ ਗਿਆ, ਖੰਨਾ ਹੋ ਗਿਆ, ਇੱਦਾਂ ਦੇ ਜਿਹੜੇ ਕਸਬੇ ਨੇ, ਵੱਡੇ ਕਸਬੇ, ਉਹਨਾਂ ਦੇ ਸਿਵਲ ਹਸਪਤਾਲਾਂ ਦੇ ਵਿੱਚ ਵੀ ਨਹੀਂ, ਤਾਂ ਲੁਧਿਆਣੇ ਸਾਡੇ ਕਿੱਡਾ ਵੱਡਾ ਸਿਵਲ ਹਸਪੀਟਲ ਆ, ਚੂਲੇ ਟੁੱਟੇ ਵਾਲਾ ਮਰੀਜ਼ ਜੀ ਇੱਥੇ ਭੇਜ ਦੋ, ਇਹ ਵੀ ਪਟਿਆਲੇ ਭੇਜ ਦਿੰਦੇ ਆ ਰਜਿੰਦਰਾ 'ਚ, ਇਹ ਵੀ ਪੀਜੀਆਈ ਭੇਜ ਦਿੰਦੇ ਆ। ਮਤਲਬ ਸਿਵਲ ਹਸਪਤਾਲ ਫਿਰ ਖੋਲ੍ਹੇ ਕਾਹਦੇ ਵਾਸਤੇ? ਸਿਰਫ ਰੈਫਰ ਕਰਨ ਵਾਸਤੇ ਖੋਲ੍ਹਿਆ। ਅੱਜ ਇਹ ਬਜ਼ੁਰਗ ਵਿਚਾਰਾ ਅੱਜ ਇਹ ਦੁਸਹਿਰੇ ਤੇ ਉਸ ਹੈਲਥ ਡਿਪਾਰਟਮੈਂਟ ਦੇ ਰਾਵਣ ਨੂੰ ਪੁੱਛ ਰਿਹਾ ਵੀ ਉਹ ਰਾਮ ਜੀ ਕਿੱਥੇ ਨੇ ਭਾਈ? ਉਹ ਡਾਕਟਰ ਜਿਹਨੂੰ ਰਾਮ ਜੀ ਕਹਿੰਦੇ ਸੀ, ਜਿਹਨੂੰ ਰੱਬ ਕਹਿੰਦੇ ਸੀ, ਜਿਹੜੇ ਡਾਕਟਰ ਹੱਥ ਲਾ ਕੇ ਆਰਾਮ ਕਰ ਦਿੰਦੇ ਸੀ ਬੰਦੇ ਨੂੰ, ਉਹਨੂੰ ਲੋਕ ਰੱਬ ਕਹਿੰਦੇ ਸੀ। ਅੱਜ ਦਾ ਡਾਕਟਰ ਸਿਰਫ ਰੈਫਰ ਕਰ ਰਿਹਾ, ਅੱਜ ਦਾ ਡਾਕਟਰ ਸਿਰਫ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਿਹਾ, ਅੱਜ ਦਾ ਅਫਸਰ ਉੱਥੇ ਬੈਠ ਕੇ ਸਿਰਫ ਐਫ ਆਈ ਆਰਾਂ ਦੇ ਜਿਹੜੀਆਂ ਐਮ ਐਲ ਆਰਾਂ ਵਾਂ ਲੜਾਈ ਝਗੜੇ ਵਾਲੀਆਂ, ਇਹ ਛੱਬੀ ਦਾ ਪਰਚਾ, ਇਹ ਤਿੰਨ ਸੌ ਦੋ ਦਾ ਪਰਚਾ ਜੀ, ਇਹ ਤਿੰਨ ਸੌ ਸੱਤ ਦਾ ਪਰਚਾ ਜੀ, ਇਹ ਪੱਚੀ ਦਾ ਪਰਚਾ, ਇਹ ਮੰਨ ਲਓ ਤੇਈ ਚੌਵੀ ਦਾ ਪਰਚਾ, ਇਹ ਐਲ ਆਰ ਆਰਾਂ ਕੱਟਣ ਵਾਸਤੇ ਸਰਕਾਰੀ ਹਸਪਤਾਲਾਂ 'ਚ ਡਾਕਟਰ ਬੈਠੇ ਆ ਬਸ। ਭਰਾਵੋ, ਜੇ ਤੁਹਾਡੇ ਹਸਪਤਾਲ 'ਚ ਪਏ ਮਰੀਜ਼ ਦੇ ਕੀੜੇ ਪੈ ਗਏ, ਫਿਰ ਉਸ ਤੋਂ ਵੱਡੀ ਬੇਸ਼ਰਮੀ, ਚਲੋ ਜੇ ਅਣਗਹਿਲੀ ਹੋ ਗਈ, ਪੈ ਗਏ ਕੀੜੇ, ਫਿਰ ਘੱਟੋ ਘੱਟ ਉਸ ਅਣਗਹਿਲੀ ਨੂੰ ਮਾੜਾ ਜਿਹਾ ਤਾਂ ਦੱਬ ਲਓ, ਫਿਰ ਉਹਦੇ ਕੀੜੇ ਤਾਂ ਕੱਢ ਦਿਓ, ਸਾਫ਼ ਤਾਂ ਕਰ ਦਿਓ। ਉਵੇਂ ਹੀ ਕਹੇ ਕੀੜੇ ਪਏ ਹੋਣ ਦੇ ਬਾਵਜੂਦ ਉਹਨੂੰ ਛੁੱਟੀ ਦੇਤੀ, ਉਹਨੂੰ ਰੈਫਰ ਕਰਤਾ। ਭੈਣੇ, ਕਿੰਨੇ ਕੁ ਦਿਨਾਂ ਤੋਂ ਦਾਖਲ ਸੀ ਉੱਥੇ?
ਰਾਤ ਨੂੰ ਕਰਵਾਇਆ ਜੀ, ਪਹਿਲ ਰਾਤ ਨੂੰ ਕਰਵਾਇਆ, ਸਵੇਰੇ ਫਿਰ ਉਹਨਾਂ ਨੇ ਰੈਫਰ ਕਰਤਾ। ਔਰ ਇਹ ਲੜਕੀ ਨੇ ਹੀ ਸਵੇਰੇ ਐਂਬੂਲੈਂਸ ਵਿੱਚ ਹੀ ਇਹਨੂੰ ਪੱਟੀ ਪੁੱਟੀ ਕੀਤੀ ਤੇ ਮਤਲਬ ਆਉਣ ਲਈ ਅਸੀਂ ਬੈਠਣਾ ਸੀ ਵਿੱਚ, ਉਹਦੇ ਕਰਕੇ ਥੋੜੇ ਕੀੜੇ ਥੱਲੇ ਅ, ਸੁੱਟੇ।
ਤੁਸੀਂ ਮੈਡੀਕਲ ਸਟਾਫ ਹੋ ਭੈਣੇ? ਕਿਵੇਂ ਉੱਦਾਂ ਹੀ?
ਨਹੀਂ, ਨਾਲ ਹੀ ਹੈ, ਮੇਰੇ ਨਾਲ ਹੀ ਹਾਂਜੀ, ਸੇਵਾ ਸੇਵਾ ਸਮਾਜ ਸੇਵਾ।
ਅੱਛਾ, ਸਮਾਜ ਸੇਵਾ 'ਚ। ਦੇਖੋ, ਇਹ ਭੈਣਾਂ ਸਾਡੀਆਂ ਸਮਾਜ ਸੇਵਾ, ਕੋਈ ਮੈਡੀਕਲ ਇਹਨਾਂ ਦੀ ਹਿਸਟਰੀ ਨਹੀਂ ਹੈਗੀ ਵੀ ਕੋਈ ਇਹ ਡਾਕਟਰ ਜਾਂ ਕੋਈ ਨਰਸਿੰਗ ਸਟਾਫ ਨਹੀਂ। ਇਹ ਪੱਟੀਆਂ ਕਰ ਸਕਦੀਆਂ, ਇਹ ਕੀੜੇ ਕੱਢਣ ਦਾ ਉਪਰਾਲਾ ਕਰ ਸਕਦੀਆਂ, ਤਾਂ ਉਹ ਜਿਹੜੇ ਸਪੈਸ਼ਲ ਡਾਕਟਰ ਸੀ ਉੱਥੇ, ਉਹਨਾਂ ਨੇ ਕਿਉਂ ਨਹੀਂ ਕੱਢੇ?
ਔਰ ਇਹਨਾਂ ਨੇ ਜੇ ਐਡਮਿਟ ਕਰਾਇਆ ਹਸਪੀਟਲ ਦੇ ਵਿੱਚ ਪੇਸ਼ੈਂਟ ਨੂੰ ਤੇ ਉਹਨੂੰ ਚਲੋ ਰੈਫਰ ਕਰਨਾ ਸੀ ਉਹਨਾਂ ਨੇ, ਕਰ ਦਿੰਦੇ, ਪਰ ਇਨਸਾਨੀਅਤ ਦੇ ਨਾਤੇ ਫਸਟ ਏਡ ਤਾਂ ਦੇ ਦਿੰਦੇ, ਇੱਕ ਪੱਟੀ ਤਾਂ ਕਰ ਦਿੰਦੇ, ਕੀੜੇ ਤਾਂ ਕੱਢ ਕੇ ਜ਼ਖਮ ਤਾਂ ਸਾਫ਼ ਕਰ ਦਿੰਦੇ, ਡਾਈਪਰ ਤਾਂ ਲਾ ਦਿੰਦੇ। ਨੰਗਾ ਹੀ ਭੇਜਤਾ ਵਾਪਸ। ਆਹ ਇੱਕ ਪਰਚਾ ਕੱਟਤਾ ਆ, ਪਰਚੇ ਤੇ ਪਤਾ ਨਹੀਂ ਕੀ ਲਿਖਿਆ ਹੋਇਆ, ਤੁਸੀਂ ਪੜ੍ਹ ਲਓ। ਤੇ ਇਹ ਰੈਫਰ ਵੀ ਮੈਨੂੰ ਲੱਗਦਾ ਸਾਡੇ ਮਨੁੱਖਤਾ ਦੀ ਸੇਵਾ ਤੇ ਨੂੰ ਕਰਤਾ।
ਹਾਂਜੀ, ਅਸੀਂ ਕਰਵਾਇਆ ਫਿਰ।
ਦੇਖੋ, ਇੱਕ ਪ੍ਰਾਈਵੇਟ ਐਨਜੀਓ ਨੂੰ ਰੈਫਰ ਕਰ ਰਹੇ ਨੇ। ਮੈਂ ਉੱਥੋਂ ਦੇ ਸਟਾਫ ਦੇ ਅਸੀਂ ਖਿਲਾਫ ਨਹੀਂ, EMPLOYEES ਨੇ ਜਿਹੜੇ ਉਹ ਸਾਡੇ ਵੀ ਸਤਿਕਾਰਯੋਗ ਨੇ, ਉਹਨਾਂ ਦੇ ਹੱਥ ਕੁਝ ਵੀ ਨਹੀਂ, ਉਹਨਾਂ ਦੇ ਹੱਥਾਂ ਦੇ ਵਿੱਚ ਤਾਂ ਇਹ ਵੀ ਹੈ ਨਹੀਂ, ਮੈਨੂੰ ਲੱਗਦਾ ਪੱਟੀਆਂ ਦਾ ਸਮਾਨ ਵੀ ਹੈ ਨਹੀਂ ਉਹਨਾਂ ਕੋਲੇ, ਤੇ ਨਹੀਂ ਤਾਂ ਇਨਸਾਨੀਅਤ ਨਾਤੇ ਉਹ ਪੱਟੀ ਤਾਂ ਕਰ ਹੀ ਦਿੰਦੇ, ਉਹਨਾਂ ਕੋਲੇ ਪੱਟੀਆਂ ਦਾ ਸਮਾਨ ਵੀ ਹੈ ਨਹੀਂ।
ਜੋਤੀ ਨੇ ਕਰੀਆਂ ਸਰ ਸਾਰੀਆਂ, ਇਹਨੇ ਕਰੀਆਂ
ਤੇ ਇਹ ਭੈਣ ਨੇ, ਜੋਤੀ ਨੇ ਪੱਟੀਆਂ ਕੀਤੀਆਂ ਐਂਬੂਲੈਂਸ ਦੇ
ਐਂਬੂਲੈਂਸ ਹੀ ਕਰੀਆਂ ਜੀ, ਐਂਬੂਲੈਂਸ ਦਾ ਸਮਾਨ।
ਐਂਬੂਲੈਂਸ ਦੇ ਵਿੱਚ ਹੀ ਪੱਟੀਆਂ ਕੀਤੀਆਂ ਇਹਨਾਂ ਦੇ ਨਾਲ ਹੀ।
ਵਿੱਚ। ਇਹ ਵੀਰ ਜੀ ਆ ਸਾਡੇ, ਇਹਨਾਂ ਦਾ ਧੰਨਵਾਦ ਹੈ, ਐਂਬੂਲੈਂਸ ਲੈ ਕੇ ਆਏ ਨੇ ਇੱਥੇ। ਔਰ ਆ ਇੱਕ ਦਾ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ, ਇਹ ਓਪੀਡੀ ਸਲਿੱਪ। ਔਰ ਤੁਸੀਂ ਸੋਚੋ ਵੀ ਕੱਲ ਦਾ ਦਾਖਲਾ, ਕੱਲੀ ਓਪੀਡੀ ਸਲਿੱਪ ਹੀ ਹੈ ਇੱਕ, ਇਹਦੇ ਵਿੱਚ ਕੋਈ ਡਿਸਚਾਰਜ ਕਾਰਡ ਨਹੀਂ ਵੀ ਇਹਨੂੰ ਦਾਖਲ ਨਹੀਂ ਕੀਤਾ ਉਹਨਾਂ ਨੇ, ਓਪੀਡੀ ਬੇਸ ਤੇ ਹੀ ਭੇਜਤਾ ਔਰ ਚੌਵੀ ਘੰਟੇ ਉੱਥੇ ਰੱਖਿਆ, ਓਪੀਡੀ ਬੇਸ ਤੇ ਹੀ ਲਾਓ, ਐਡਮਿਟ ਹੀ ਨਹੀਂ ਕੀਤਾ ਪੇਸ਼ੈਂਟ, ਹਵਾ 'ਚ ਹੀ ਰੱਖਿਆ।
क्या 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 लेना है?
ਆ ਭੈਣੇ, ਆ ਫੜਿਓ ਭੈਣੇ ਪਰਚੀ, ਉਦੋਂ ਜਮ੍ਹਾਂ ਕਰਾ।
बस। कौन सी बस? कौन सी बस? कौन सी बस?
आप छोड़ दो।
कहाँ पे छोड़े?
ना ना, आप ना करो।
कहाँ जाना है बाबा, बोलो।
बताओ।
आप पानी नहीं लेना।
पानी पीना है?
ना।
हाँ।
हाँ, पानी लेना नहीं। हाँ।
गांव कहाँ पे है तुम्हारा गांव?
हाँ, जाएंगे।
बताओ बताओ, उधर बताओ।
जाएंगे जाएंगे जी।
ਵੀਰ ਜੀ ਨੂੰ बताओ,
हाँ।
ਆ ਦੇਖੋ ਜੀ, ਬਜ਼ੁਰਗ ਦੇ ਕੀੜੇ ਪਏ ਹੋਏ ਸਾਰੇ,
उनको बताओ।
बताइए। हाँ।
ਆ ਸਾਰਾ ਪੁੜਾ ਕੀੜੇ ਹੀ ਕੀੜੇ ਭਰੇ ਹੋਏ ਆ, ਕੀੜੇ ਹੀ ਕੀੜੇ ਆ ਵਿੱਚ।
कुछ नहीं करते, कुछ नहीं करते।
ਦੇਖੋ ਆਹ ਕੀੜੇ
हाँ।
ਕੁਲਬਲ ਕੁਲਬਲ ਕਰਦੇ ਫਿਰਦੇ ਆ ਕੀੜੇ।
ना।
ਹੋਰ ਵੀ ਜ਼ਖਮ ਆ ਜੀ ਕੋਈ
ਹਾਂਜੀ, ਇਸ ਸਾਈਡ ਵੀ ਹੈ।
ਇੱਕ ਬਾਂਹ ਤੇ ਆਈ ਸੀ, ਬਾਂਹ ਤੇ।
ਇਸ ਤੇ?
ਆਹ ਬਾਂਹ 'ਚ ਵੀ ਹੈਗੇ ਨੇ।
ਆ ਦੇਖੋ, ਆ ਖੁੱਡ ਕੀੜਿਆਂ ਦੀ ਹੈ ਕਿੱਡੀ ਵੱਡੀ।
ਆਹ ਕੀੜਾ ਆ ਗਿਆ।
मजबूर हो गया।
कोई बात नहीं, कोई कोई बात नहीं।
आप नहीं है भाई, हमें जान दे भाई, आप मजबूर हो गया हमारा।
नहीं नहीं, कोई बात नहीं।
ना भाई।
ਇੱਧਰ ਵੀ ਨਹੀਂ। कुछ नहीं, कुछ नहीं करेंगे।
ਕੋਈ ਨਾ ਕੋਈ ਬਾਬਾ, ਦੇਖਣਾ ਹੀ ਹੈ, ਜ਼ਖਮ ਹੀ ਦੇਖਣੇ ਆਪਾਂ।
ਨਾ ਭਾਈ, ਨਾ ਭਾਈ।
ਬਸ ਬਾਪੂ, ਢੱਕਤਾ ਢੱਕਤਾ ਢੱਕ।
ਹਾਂ ਹਾਂ, ਇਹ ਭਾਈ, ਇਹ ਭਾਈ, ਮਜਬੂਰ ਭਾਈ।
शंकर दादा, कोई बात नहीं, फिक्र मत करो, हॉस्पिटल दाखिल कराएंगे, आपका इलाज हो जाएगा, ठीक है? कोई बात नहीं।
ਹਾਂ
ਐਂ ਚੀਕਾਂ ਮਾਰਦਾ ਹਸਪਤਾਲ 'ਚ ਪਿਆ, ਕਿਸੇ ਨੇ ਨਹੀਂ ਸੁਣੀ, ਕਿਸੇ ਨੇ ਵੀ ਬਾਂਹ ਨਹੀਂ ਫੜੀ। ਹੁਣ ਘੱਟੋ ਘੱਟ ਸੱਤਰ ਅੱਸੀ ਕਿਲੋਮੀਟਰ ਚੱਲ ਕੇ ਭੈਣਾਂ ਇੱਥੇ ਆਈਆਂ ਲੈ ਕੇ ਬਾਪੂ ਸ਼ੰਕਰ ਨੂੰ ਵਿਚਾਰੇ। ਅਰਦਾਸ ਕਰਿਓ, ਜੇ ਇਹਨੂੰ ਕੋਈ ਪਹਿਚਾਣਦਾ, ਬਾਪੂ ਦਾ ਚਿਹਰਾ ਧਿਆਨ ਨਾਲ ਦੇਖਿਓ ਜਰੂਰ, ਤਾਂ ਵੀਡੀਓ ਵੀ ਸ਼ੇਅਰ ਕਰਿਓ। ਜੇ ਕੋਈ ਪਛਾਣਦਾ ਤਾਂ ਸਾਡੇ ਨੰਬਰ ਸਕਰੀਨ ਤੇ ਵੀ ਦਿੱਤੇ ਹੋਏ ਆ ਤੇ ਸਤਾਨਵੇਂ ਅੱਠ ਸੌ ਤਿੰਨ ਜ਼ੀਰੋ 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 ਇਕਹੱਤਰ, ਬਿਆਸੀ ਅੱਠ ਸੌ ਅਠਤਾਲੀ ਤੇ ਜ਼ੀਰੋ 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 ਇਕਹੱਤਰ, ਇਹਨਾਂ ਨੰਬਰਾਂ ਤੇ ਸੰਪਰਕ ਵੀ ਕਰਿਓ ਜੇ ਕੋਈ ਬਾਪੂ ਜੀ ਦੇ ਚਿਹਰੇ ਨੂੰ ਪਛਾਣਦਾ, ਤਾਂ ਜੋ ਆਪਾਂ ਇਹਦੇ ਪਰਿਵਾਰ ਤੱਕ ਪਹੁੰਚ ਕਰ ਸਕੀਏ ਔਰ ਸਾਡੇ ਸਿਸਟਮ ਨੂੰ ਥੋੜੀ ਜਿਹੀ ਅਕਲ ਆਵੇ, ਉਹਨਾਂ ਨੂੰ ਵੀ ਘੱਟੋ ਘੱਟ ਇਹ ਸਮਝ ਆਵੇ ਵੀ ਜੇ ਤੁਹਾਨੂੰ ਐਡੀਆਂ ਵੱਡੀਆਂ ਪੋਸਟਾਂ ਤੇ ਬ- ਬੈਠੇ ਹੋ ਤੁਸੀਂ, ਫਿਰ ਲਾਹਨਤ ਆ ਤੁਹਾਡੇ ਤੇ ਜੇ ਤੁਸੀਂ ਆਪਣੀ ਡਿਊਟੀ ਵੀ ਨਹੀਂ ਪੂਰੀ ਕਰ ਪਾ ਰਹੇ। ਇਨਸਾਨ ਕੀੜਿਆਂ ਨਾਲ ਖਾਧਾ ਗਿਆ, ਤੁਸੀਂ ਛੁੱਟੀ ਦੇ ਰਹੇ ਹੋ ਉਹਨੂੰ, ਪੱਟੀ ਤੱਕ ਨਹੀਂ ਕਰ ਸਕੇ। ਭੈਣੇ, ਤੁਹਾਡਾ ਕੀ ਨਾਮ ਆ?
ਬਲਜੀਤ ਕੌਰ।
ਤੁਹਾਡਾ ਭੈਣੇ?
ਜੋਤੀ ਜੀ।
ਤੁਹਾਡਾ ਭੈਣ ਜੀ?
ਨੀਲਮ।
ਨੀਲਮ। ਨੀਲਮ ਭੈਣ, ਅੱਗੇ ਨੂੰ ਆਇਓ ਤੁਹਾਡਾ ਵੀਰੇ, ਪਿੱਛੇ ਨੂੰ ਮਾੜਾ ਦੇਖ ਲੈ। ਇਹ ਤਿੰਨੋਂ ਭੈਣਾਂ ਆਈਆਂ ਲੈ ਕੇ ਦੇਖੋ ਰਾਜਪੁਰੇ ਤੋਂ। ਇਹ ਵੀਰੇ, ਤੁਹਾਡਾ ਕੀ ਨਾਂ? ਕੁਲਦੀਪ ਸਿੰਘ ਜੀ। ਕੁਲਦੀਪ ਸਿੰਘ। ਤੇ ਸੱਚੇ ਪਾਤਸ਼ਾਹ ਕਿਰਪਾ ਕਰੇ, ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਤੇ ਬਾਪੂ ਨੂੰ ਤੰਦਰੁਸਤੀ ਬਖਸ਼ੇ। ਕਰਿਓ ਅਰਦਾਸ ਬੇਨਤੀ, ਸ਼ੇਅਰ ਵੀ ਕਰਿਓ ਤਾਂ ਜੋ ਬਾਪੂ ਦਾ ਕੋਈ ਘਰ ਪਰਿਵਾਰ ਲੱਭ ਜਾਏ। ਆਪਣੇ ਆਸ-ਪਾਸ ਨਿਗਾਹ ਮਾਰਿਆ ਕਰੋ, ਇਨਸਾਨ ਆ ਤਾਂ ਇਨਸਾਨ ਹੋਣ ਦਾ ਫਰਜ਼ ਵੀ ਨਿਭਾਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।